ਜਿੰਨੇ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਉਮੀਦਵਾਰਾਂ ਦੇ ਘਰਾਂ ਅੱਗੇ ਜਿਹੜਾ ਵਾ ਇੱਕ ਦਿਨ ਦਾ ਮੋਰਚਾ ਲਾਇਆ ਜਾਊਗਾ। ਸਾਡੇ ਤੇ ਅਰਧ ਸੈਨਿਕ ਫੋਰਸ ਲਾ ਕੇ ਜਿਵੇਂ ਤਾਕਤ ਦੀ ਵਰਤੋਂ ਕੀਤੀ ਗਈ ਆ, ਕਦੇ ਵੀ ਕਿਸਾਨ ਅੰਦੋਲਨ ਤੇ ਅਰਧ ਸੈਨਿਕ ਫੋਰਸ ਨਹੀਂ ਲਾਏ ਗਏ। ਉਸ ਜ਼ਬਰ ਦੇ ਵਿੱਚ ਸਾਡੇ ਤੇ ਬੁਲਟ ਦੀਆਂ ਗੋਲੀਆਂ, SLR ਦੇ ਫਾਇਰ, 12 ਬੋਰ ਦੇ ਫਾਇਰ, ਰਬੜ ਦੀਆਂ ਗੋਲੀਆਂ, ਹੰਝੂ ਗੈਸ, ਡਰੋਨ ਦੇ ਉੱਤੋਂ ਏਅਰ ਗਰਾਊਂਡ ਬਰਸਟ ਤੱਕ ਵਰਤੀ ਗਈ, ਜ਼ਹਿਰੀਲੀਆਂ ਗੈਸਾਂ ਵਰਤੀਆਂ ਗਈਆਂ, ਜਿਹਦੇ ਨਾਲ 450 ਕਿਸਾਨ ਜ਼ਖਮੀ ਹੋ ਗਿਆ। ਸ਼ੁਭਕਰਨ ਸਿੰਘ, ਜਿਹੜਾ 21-22 ਸਾਲ ਦਾ ਨੌਜਵਾਨ ਸੀ, ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ। ਵੀ ਇਹ ਜ਼ਬਰ ਦਾ ਸਵਾਲ ਉਠਾਉਂਦੇ ਆ ਭਾਜਪਾ ਕੋਲ, ਉਹ ਤਾਂ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ, ਕੀ ਕਸੂਰ ਸੀਗਾ। ਜਾਂ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਗੱਡੀ ਚਾੜ੍ਹ ਕੇ ਸਿੱਧੇ ਕਿਸਾਨ ਤੇ ਪੱਤਰਕਾਰ ਨੂੰ ਕਤਲ ਕੀਤਾ ਗਿਆ, ਅਸੀਂ ਇਹ ਗੱਲ ਕੀਤੀ ਵੀ ਉਸ ਕਾਤਲੀ ਨੂੰ ਫਾਹੇ ਟੰਗੋ, ਉਹਨੂੰ ਟਿਕਟ ਨਾ ਦਿਓ। ਤੁਸੀਂ ਟਿਕਟ ਵੀ ਦਿੱਤੀ, ਉਹਨੂੰ ਸਨਮਾਨ ਵੀ ਕੀਤਾ ਉਹਦਾ। ਜਿੰਨੇ ਵੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਉਮੀਦਵਾਰਾਂ ਦੇ ਘਰਾਂ ਅੱਗੇ ਜਿਹੜਾ ਵਾ ਇੱਕ ਦਿਨ ਦਾ ਮੋਰਚਾ ਲਾਇਆ ਜਾਊਗਾ। ਉਹਦੇ ਤਹਿਤ ਹੀ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਅੰਮ੍ਰਿਤਸਰ ਤਰਨਜੀਤ ਸਿੰਘ ਜੀ ਸੰਧੂ, ਉਹਨਾਂ ਦੇ ਘਰ ਅੱਗੇ ਜਿਹੜਾ ਵਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ। ਇਸੇ ਤਰ੍ਹਾਂ ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਬਠਿੰਡਾ, ਫਰੀਦਕੋਟ, ਪਟਿਆਲਾ, ਲੁਧਿਆਣਾ, ਹੁਸ਼ਿਆਰਪੁਰ, ਸਾਰੇ ਲਗਭਗ 13 ਦੇ 13 ਉਮੀਦਵਾਰਾਂ ਦੇ ਖਿਲਾਫ ਜਿਹੜਾ ਵਾ ਅੱਜ ਇੱਕ ਦਿਨ ਦਾ ਪ੍ਰੋਗਰਾਮ ਹੋਊ। ਹਰਿਆਣੇ ਦੇ ਵਿੱਚ ਹਰਿਆਣੇ ਵਾਲੇ ਮੰਤਰੀਆਂ ਤੇ ਐਮਐਲਏਆਂ ਦੇ ਬਾਰ ਮੂਹਰੇ ਆਪਣਾ ਜਿਹੜਾ ਅੱਜ ਦਾ ਪ੍ਰੋਗਰਾਮ ਕਰ ਰਹੇ ਹੈਗੇ ਨੇ। ਦੇਖੋ, ਸਾਡੇ ਸਵਾਲ ਉਹੀ ਨੇ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਗਿਆ? ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਨਾਗਰਿਕ ਨਹੀਂ ਹੈਗੇ? ਸਾਡਾ ਅਧਿਕਾਰ ਨਹੀਂ ਬਣਦਾ ਹੈਗਾ ਵੀ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ? ਦੂਜਾ ਹੈਗਾ, ਸਾਡੇ ਤੇ ਅਰਧ ਸੈਨਿਕ ਫੋਰਸ ਲਾ ਕੇ ਜਿਵੇਂ ਤਾਕਤ ਦੀ ਵਰਤੋਂ ਕੀਤੀ ਗਈ ਆ, ਕਦੇ ਵੀ ਕਿਸਾਨ ਅੰਦੋਲਨ ਤੇ ਅਰਧ ਸੈਨਿਕ ਫੋਰਸ ਨਹੀਂ ਲਾਏ ਗਏ। ਇਹ ਤੋਂ ਅਗਾਂਹ ਉਸ ਜ਼ਬਰ ਦੇ ਵਿੱਚ ਸਾਡੇ ਤੇ ਬੁਲਟ ਦੀਆਂ ਗੋਲੀਆਂ, SLR ਦੇ ਫਾਇਰ, 12 ਬੋਰ ਦੇ ਫਾਇਰ, ਰਬੜ ਦੀਆਂ ਗੋਲੀਆਂ, ਹੰਝੂ ਗੈਸ, ਡਰੋਨ ਦੇ ਉੱਤੋਂ ਏਅਰ ਗਰਾਊਂਡ ਬਰਸਟ ਤੱਕ ਵਰਤੀ ਗਈ, ਜ਼ਹਿਰੀਲੀਆਂ ਗੈਸਾਂ ਵਰਤੀਆਂ ਗਈਆਂ, ਜਿਹਦੇ ਨਾਲ 450 ਕਿਸਾਨ ਜ਼ਖਮੀ ਹੋ ਗਿਆ। ਇਹਦੇ ਨਾਲ ਦੀ ਨਾਲ ਤਕਰੀਬਨ 10 ਦੇ ਕਰੀਬ ਕਿਸਾਨ ਜਿਹੜੇ ਨੇ ਗੰਭੀਰ ਜ਼ਖਮੀ ਨੇ, ਜਿਨ੍ਹਾਂ ਦੀਆਂ ਅੱਖਾਂ ਤੇ ਬਾਹਾਂ ਤੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਹੋਈਆਂ ਨੇ। ਇਹ ਔਰ ਸ਼ਹੀਦ ਸ਼ੁਭਕਰਨ ਸਿੰਘ, ਜਿਹੜਾ 21-22 ਸਾਲ ਦਾ ਨੌਜਵਾਨ ਸੀ, ਉਹਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ। ਵੀ ਇਹ ਜ਼ਬਰ ਦਾ ਸਵਾਲ ਉਠਾਉਂਦੇ ਆ ਭਾਜਪਾ ਕੋਲ, ਉਹਦਾ ਜਵਾਬ ਦੇਵੇ ਵੀ ਇਹ ਕਿਉਂ ਕੀਤਾ ਗਿਆ, ਕੀ ਕਸੂਰ ਸੀਗਾ। ਤੁਸੀਂ ਇਹ ਸਾਡਾ ਕਸੂਰ ਮੰਗਦੇ ਹੋ ਵੀ ਅਸੀਂ ਤੁਹਾਡੇ ਅਗਾੜੀ ਆਪਦੀ ਮੰਗ ਰੱਖਦੇ ਹਾਂ ਵੀ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਣਾ ਚਾਹੀਦਾ, ਜਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਇਹ ਸਾਡਾ ਕਸੂਰ ਹੈਗਾ, ਜਾਂ ਅਸੀਂ ਇਹ ਕਹਿੰਦੇ ਹਾਂ ਵੀ C250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਕਿਸਾਨਾਂ ਨੂੰ, ਇਹ ਤੁਸੀਂ ਸਾਡਾ ਗੁਨਾਹ ਮੰਗਦੇ ਹੈਗੇ, ਜਾਂ ਅਸੀਂ ਇਹ ਕਹਿੰਦੇ ਹਾਂ ਵੀ ਜਿੰਨਾ ਲਘੂ ਉਦਯੋਗ ਆ, ਛੋਟਾ ਉਦਯੋਗ ਆ, ਜਾਂ ਭਾਰਤ ਦਾ ਖੇਤੀ ਸੈਕਟਰ ਆ, ਇਹਨੂੰ ਬਚਾਉਣ ਵਾਸਤੇ ਭਾਰਤ WTO ਤੋਂ ਬਾਹਰ ਆ ਜੇ, ਇਹ ਮੰਗ ਕਰਨਾ ਤੁਹਾਨੂੰ ਸਾਡਾ ਗੁਨਾਹ ਲੱਗਦਾ ਹੈਗਾ। ਜਾਂ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਗੱਡੀ ਚਾੜ੍ਹ ਕੇ ਸਿੱਧੇ ਕਿਸਾਨ ਤੇ ਪੱਤਰਕਾਰ ਨੂੰ ਕਤਲ ਕੀਤਾ ਗਿਆ, ਅਸੀਂ ਇਹ ਗੱਲ ਕੀਤੀ ਵੀ ਉਸ ਕਾਤਲੀ ਨੂੰ ਫਾਹੇ ਟੰਗੋ, ਉਹਨੂੰ ਟਿਕਟ ਨਾ ਦਿਓ। ਤੁਸੀਂ ਟਿਕਟ ਵੀ ਦਿੱਤੀ, ਉਹਨੂੰ ਸਨਮਾਨ ਵੀ ਕੀਤਾ ਉਹਦਾ। ਇਹ ਸਾਡਾ ਗੁਨਾਹ ਵੀ ਇਹ ਮੰਗ ਉਠਾਉਣਾ ਸਾਡਾ ਗੁਨਾਹ ਹੈਗਾ? ਜਾਂ ਫਸਲੀ ਬੀਮਾ ਯੋਜਨਾ ਆਪਣੇ ਸਿਰ ਤੇ ਜਿਹੜੀ ਆ ਸਰਕਾਰ ਕਰੇ, ਇਹ ਤੋਂ ਅਗਾਂਹ ਮਜ਼ਦੂਰਾਂ ਲਈ 200 ਦਿਨ ਰੁਜ਼ਗਾਰ ਦੇਵੇ, 700 ਰੁਪਈਆ ਦਿਹਾੜੀ ਮਿਲੇ। ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ ਮੰਗਾਂ ਕਿਵੇਂ ਗੈਰ ਵਾਜਬ ਲੱਗਦੀਆਂ? ਇਹ ਸਾਰੇ ਦੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈ ਕੇ ਅੱਜ ਥਰੂ ਆਊਟ ਪੰਜਾਬ, ਹਰਿਆਣਾ ਭਾਜਪਾ ਦੇ ਜਿਹੜੇ ਘਰਾਂ ਮੂਹਰੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ ਔਰ ਫਿਰ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਸਾਹਮਣੇ ਗੱਲ ਰੱਖ ਰਹੇ ਹਾਂ। ਸਾਡਾ ਇਹ ਮਕਸਦ ਨਹੀਂ ਹੈਗਾ ਵੀ ਵੋਟਾਂ ਕਿਹਨੂੰ ਪਾਉਣੀਆਂ ਤੇ ਕਿਹਨੂੰ ਨਹੀਂ ਪਾਉਣੀਆਂ। 4 ਜੂਨ ਤੋਂ ਬਾਅਦ ਜਿਹੜੀ ਵੀ ਸਰਕਾਰ ਸੱਤਾ 'ਚ ਆਵੇ, ਆਵੇ, ਸਾਡੇ ਲਈ ਕੋਈ ਮਾਇਨਾ ਨਹੀਂ ਰੱਖਦਾ। ਪਰ ਅਸੀਂ ਹਮੇਸ਼ਾ ਹੀ ਵੋਟ ਪਾਉਣ ਵਾਲੇ ਨੂੰ ਕਹਿੰਦੇ ਵੀ ਜਦੋਂ ਵੋਟ ਪਾਉਣ ਜਾਈਂ, ਉਦੋਂ ਅਸੀਂ ਭਾਈ ਬੈਠੇ ਹਾਂ ਹਰਿਆਣੇ ਦੇ ਬਾਰਡਰ ਤੇ, ਸਾਡੀ ਟਰਾਲੀ ਦੇ ਅੰਦਰ 57 ਡਿਗਰੀ ਟੈਂਪਰੇਚਰ ਆ ਰਿਹਾ ਹੈਗਾ। ਜੋ ਕੁਝ ਸਾਡੇ ਨਾਲ ਧੱਕਾ ਹੋਇਆ, ਉਹਨੂੰ ਯਾਦ 'ਚ ਜ਼ਰੂਰ ਰੱਖਣਾ ਹੈਗਾ। ਉਹਨੂੰ ਧਿਆਨ 'ਚ ਰੱਖ ਕੇ ਵੋਟ ਕਿਹਨੂੰ ਪਾਉਣੀ, ਕਿਹਨੂੰ ਨਹੀਂ ਪਾਉਣੀ, ਇਹ ਆਪਣੀ ਮਰਜ਼ੀ ਹੈਗੀ ਆ। ਸੋ ਇਸ ਕਰਕੇ ਅੱਜ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਦੋ, ਉਸ ਅੰਦੋਲਨ ਦੇ ਮਤਲਬ ਦਬਾਅ ਹੇਠ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਰਹੇ ਨੇ ਥਰੂ ਆਊਟ 10 ਸਾਲ, ਉਹਨਾਂ ਗੱਲਾਂ ਤੋਂ ਪਛਾਂਹ ਮੁੜਨਾ ਪੈ ਰਿਹਾ। ਤੁਹਾਨੂੰ ਪਤਾ ਹੋਊ, ਅਦਾਨੀ ਦੇ ਸ਼ੇਅਰਾਂ ਦਾ ਰੌਲਾ ਬਹੁਤ ਜ਼ਿਆਦਾ ਪਿਆ ਸੀਗਾ। ਉਦੋਂ ਇਹ ਗੱਲ ਕਹੀ ਜਾਂਦੀ ਸੀ ਵੀ ਅਦਾਨੀ ਦਾ ਵਿਰੋਧ ਕਰਨਾ ਦੇਸ਼ ਦਾ ਵਿਰੋਧ ਕਰਨਾ ਹੈਗਾ, ਪਰ ਹੁਣ ਪ੍ਰਧਾਨ ਮੰਤਰੀ ਦੀ ਪ੍ਰਸਥਿਤੀ ਇੱਥੇ ਆ ਗਈ, ਉਹ ਅਦਾਨੀ ਤੇ ਅੰਬਾਨੀ ਨੂੰ ਖੁਦ ਉਹਦੀ ਆਲੋਚਨਾ ਕਰਦੇ ਦਿਖੇ ਔਰ ਇਹ ਕਹਿੰਦੇ ਦਿਖੇ ਵੀ ਥਰੀ ਵੀਲਰ ਰਾਹੀਂ ਪੈਸੇ ਜਿਹੜੇ ਆ ਰਾਹੁਲ ਗਾਂਧੀ ਨੂੰ ਜਾ ਰਹੇ ਹੈਗੇ ਆ। ਤੇ ਸਾਡੀ ਮੰਗ ਹੈਗੀ ਆ ਵੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੰਨਾ ਪਤਾ ਵਾ ਵੀ ਥਰੀ ਵੀਲਰ ਰਾਹੀਂ ਪੈਸੇ ਰਾਹੁਲ ਗਾਂਧੀ ਨੂੰ ਜਾ ਰਹੇ ਆ, ਉਹ ਈਡੀ ਦੇ ਜਿਹੜੇ ਡਾਇਰੈਕਟਰ ਆ ਜਾਂ ਜਿਹੜੇ ਹੋਰ ਸੀਬੀਆਈ ਦੇ ਡਾਇਰੈਕਟਰ, ਉਹਨਾਂ ਨੂੰ ਚੇਂਜ ਕਰ ਦੇਣ। ਇੰਨੇ ਸਬੂਤ ਹੁੰਦਿਆਂ ਹੁੰਦਿਆਂ ਵੀ ਰਾਹੁਲ ਗਾਂਧੀ ਤੁਰੇ ਫਿਰਨ ਡਏ ਆ, ਤਾਂ ਮਾੜੀ ਗੱਲ ਹੈਗੀ ਸਾਨੂੰ ਲੱਗਦਾ। ਤੋ ਜਿਹੜੀਆਂ ਗੱਲਾਂ ਉਹ ਪਹਿਲੋਂ ਕਰਦੇ ਸੀ, ਇਹ ਵੀ ਚੈਨਲਾਂ ਤੇ ਬੋਲਣਾ ਪੈ ਗਿਆ ਵੀ ਮੈਂ ਐਜ ਏ ਕਦੀ ਪ੍ਰਧਾਨ ਮੰਤਰੀ ਹੁੰਦਿਆਂ ਹਿੰਦੂ ਮੁਸਲਮ ਵਾਲਾ ਵੋਟ ਪੱਤਾ ਨਹੀਂ ਖੇਡਿਆ ਹੈਗਾ, ਜਦ ਕਿ ਭਾਜਪਾ ਪੂਰੇ 10 ਸਾਲਾਂ 'ਚ ਇਹ ਪੱਤਾ ਖੇਡਦੀ ਰਹੀ ਆ। ਹਿੰਦੂ ਮੁਸਲਮ ਕਰਦੀ ਰਹੀ ਆ, ਮੰਦਰ ਮਸਜਿਦ ਕਰਦੀ ਰਹੀ ਆ, ਪੂਰਾ ਕੁਝ ਕਰਦੀ ਰਹੀ ਆ। ਤੋ ਅੱਜ ਜੋ ਅਸੀਂ ਦੇਖ ਰਹੇ ਹਾਂ ਪ੍ਰਸਥਿਤੀਆਂ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਪੈਦਾ ਕਰ ਰਹੀ ਆ, ਸਵੈਮ ਸੁਨੀਲ ਜਾਖੜ ਜੀ ਜੋ ਕੁਝ ਕਰ ਰਹੇ ਆ, ਸਾਨੂੰ ਉੱਤੇ ਖੇਦ ਆ ਵੀ ਪੰਜਾਬ 'ਚ ਵੋਟਾਂ ਜਿਹਨੂੰ ਮਰਜ਼ੀ ਪੈਣ, ਪਰ ਇੱਥੇ ਹਿੰਦੂਆਂ ਸਿੱਖਾਂ ਦੀ ਏਕਤਾ ਤੇ ਦਰਾਰ ਨਹੀਂ ਆਉਣੀ ਚਾਹੀਦੀ। ਭਾਜਪਾ ਇਹੋ ਜਿਹਾ ਪੱਤਾ ਖੇਡ ਰਹੀ ਆ, ਉਹ ਹਿੰਦੂਆਂ ਸਿੱਖਾਂ ਦੇ ਵਿੱਚ ਦਰਾਰ ਪਾਉਣ ਦਾ ਕੰਮ ਕਰ ਰਹੀ ਆ। ਭਾਜਪਾ ਦਲਿਤਾਂ ਨੂੰ, ਜਿਹੜੇ ਸਵਰਨ ਜਾਤੀ, ਉਹਨਾਂ ਨੂੰ ਨਿਖੇੜ ਕੇ ਅੱਡ ਕਰਕੇ ਉਹੋ ਜਿਹਾ ਪ੍ਰਚਾਰ ਪ੍ਰੋਪੋਗੰਡਾ ਕਰ ਰਹੀ ਹੈ, ਜਿਹੋ ਜਿਹੇ ਬਿਆਨ ਹੰਸ ਰਾਜ ਹੰਸ ਜੀ ਦੇ ਆ ਰਹੇ ਨੇ। ਇਹ ਬਹੁਤ ਘਾਤਕ ਬਿਆਨ ਨੇ। ਇਹ ਦੇਸ਼ ਦੀ ਏਕਤਾ ਅਖੰਡਤਾ ਲਈ, ਭਾਈਚਾਰਕ ਸੁਹਿਰਦਤਾ ਲਈ ਬਹੁਤ ਮਾੜੇ ਨੇ। ਇਲੈਕਸ਼ਨਾਂ ਪੰਜਾਬ ਵਿੱਚ ਪਿਛਲੇ 75 ਸਾਲਾਂ ਤੋਂ ਹੋ ਰਹੀਆਂ, ਗਾਂਹ ਵੀ ਹੁੰਦੀਆਂ ਰਹਿਣੀਆਂ। ਤੇ ਜਿਹੜੀ ਪਾਰਟੀ ਪੰਜਾਬ ਦੀ ਏਕਤਾ ਨੂੰ ਤੋੜਦੀ ਹੈਗੀ ਆ, ਉਹਨੂੰ ਸਾਡੇ ਪੰਜਾਬੀਆਂ ਨੂੰ ਪਛਾਣਨਾ ਚਾਹੀਦਾ। ਕੋਈ ਜਿੱਤੇ ਕੋਈ ਹਾਰੇ ਮਾਇਨੇ ਨਹੀਂ ਰੱਖਦਾ, ਪਰ ਸਾਡੀ ਏਕਤਾ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ ਜਿਸ ਕਿਸਮ ਦੇ ਪੱਤੇ ਭਾਜਪਾ ਖੇਡ ਰਹੀ ਆ। ਹਾਂ, ਅੱਗੇ ਤੁਸੀਂ ਕੋਈ ਸਵਾਲ ਹੈਗਾ ਕਰ ਲਿਓ।
ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.